ਕਿ ਇੱਕ ਸਦੀ ਬਾਅਦ ਆਇਆ ਹੜ੍ਹ ਪੰਜਾਬ ਦੇ ਲਈ ਬੜਾ ਕੁਝ ਪੰਜਾਬ ਨੂੰ ਦੇ ਕੇ ਜਾਂਦਾ ਹੈ।
Punjab ਬਣਿਆ ਹੀ ਹੜ੍ਹਾਂ ਤੋਂ ਸੀ। Punjab ਦੀ ਮਿੱਟੀ ਹੈ ਜਿਹੜੀ ਜ਼ਰਖੇਜ਼ ਜ਼ਮੀਨ, ਉਪਜਾਊ ਮਿੱਟੀ ਬਣੀ, ਜੇ ਹੜ੍ਹ ਨਾ ਆਉਂਦੇ ਇੱਥੇ ਤੇ Punjab ਬਣਨਾ ਹੀ ਨਹੀਂ ਸੀ। ਹੜ੍ਹ ਤਾਂ Punjab ਦੀ ਲਾਈਫ ਲਾਈਨ ਹੈ। ਨਦੀਆਂ ਲਗਭਗ ਸੁਕਾ ਦਿੱਤੀਆਂ ਸੀ ਬਿਲਕੁਲ, ਬਹੁਤ ਥੋੜ੍ਹਾ ਜਿਹਾ ਪਾਣੀ ਚੱਲਣ ਸੇ ਪਾਇਆ ਹੋਇਆ। ਇੱਕ ਨਦੀ ਜੋ ਸਾਰਾ ਸਾਲ ਵਗਦੀ ਹੈ, ਉਹ ਇੱਕ ਜਦੋਂ ਬਰਸਾਤ ਦੇ ਦਿਨਾਂ ਤੋਂ ਫੈਲ ਜਾਂਦੀ ਹੈ। ਬਰਸਾਤ ਦੇ ਦਿਨਾਂ ਫੈਲਣ ਵਾਲਾ ਮਾਮਲਾ ਹੋ ਗਿਆ ਬੰਦ। ਇੱਕ ਵਾਰੀ ਸ਼ੁਰੂ ਸ਼ੁਰੂ ਬੰਦ ਰਿਹਾ, ਕਈ ਸਾਲ ਬੰਦ ਰਿਹਾ। ਲੋਕਾਂ ਨੂੰ ਹੌਲੀ ਹੌਲੀ ਭੁੱਲ ਗਿਆ ਕਿ ਇਹ ਨਦੀ ਦਾ ਜਗ੍ਹਾ ਹੈ, ਇਹ ਜਗ੍ਹਾ ਸਤਲੁਜ ਦੀ ਹੈ, ਇਹ ਜਗ੍ਹਾ ਬਿਆਸ ਦੀ ਹੈ। ਲੋਕੀ ਇਹ ਭੁੱਲ ਗਏ। ਇਹ ਜਗ੍ਹਾ ਘੱਗਰ ਦੀ ਹੈ, ਭੁੱਲ ਗਏ ਕਿ ਘੱਗਰ ਦਾ ਹੀ ਘਰ ਹੈ ਵੀ ਇੱਥੇ ਆਊਗੀ ਮੁੜ ਕੇ। ਅੱਜ ਜਦੋਂ ਉੱਥੇ ਦਿਖਦੀ ਪਈ ਹੈ 1 ਕਿਲੋਮੀਟਰ ਦੂਰ, 1 ਕਿਲੋਮੀਟਰ ਤੱਕ, 2 ਕਿਲੋਮੀਟਰ ਤੱਕ, ਇਹ ਉਹਦੀ ਜਗ੍ਹਾ ਹੀ ਹੈ। ਹੁਣ ਜੈਂਤੀ ਨਦੀ ਹੈ, ਚੰਡੀਗੜ੍ਹ ਦੇ ਨੇੜੇ ਵਗਦੀ ਹੈ। ਇਹ ਸਾਰੀ ਜੈਂਤੀ ਨਦੀ ਦੇ ਵਿੱਚ ਰੀਅਲ ਸਟੇਟ ਦਾ ਬਣ ਗਿਆ। ਖਰੜ ਟੱਪਦੇ ਆਪਾਂ ਜਦੋਂ, ਉਹ ਜੈਂਤੀ ਨਦੀ ਆ, ਕਿੱਥੇ ਤੱਕ ਉਹਦੇ ਚ ਕੋਠੀਆਂ ਤੇ ਕਿੰਨਾ ਕੁਝ ਬਣ ਗਿਆ ਹੈਗਾ। ਨੈਚੁਰਲ ਨਦੀ ਦਾ ਪਾਣੀ ਨਹੀਂ ਆ ਰਿਹਾ, ਸ਼ਹਿਰਾਂ ਦੇ ਪਿੰਡਾਂ ਦਾ ਸੀਵਰ ਜਾ ਰਿਹਾ, ਹੋਰ ਆ ਰਿਹਾ, ਉਹਦੇ ਚ ਪਾਣੀ ਪਵਾਇਆ ਆਪਾਂ। ਮੁਕੇਰੀਆਂ ਹਾਈਡਲ ਵਰਕ ਦਾ ਪਾਣੀ ਪਵਾਇਆ, ਲੇਕਿਨ ਉਹ ਨੈਚੁਰਲ ਸਿਸਟਮ ਨਹੀਂ ਬਣ ਪਾਏਗਾ ਉਹਦੇ ਵਿੱਚ। ਇਹ ਬੁੱਢਾ ਦਰਿਆ ਜਿਹੜਾ ਹੈਗਾ, ਉਹ ਸਤਲੁਜ ਦੇ ਕੰਢੇ, ਨਦੀਆਂ ਦੇ ਕੰਢੇ ਜਿਹੜੇ ਤਲਾਬ ਹੁੰਦੇ ਸੀ ਕਿ ਉਹਨਾਂ ਨੂੰ ਨਦੀਆਂ ਤਾਲ ਕਹਿੰਦੇ ਸੀ। ਕਿ ਜਦੋਂ ਫਲੱਡ ਆਇਆ, ਬਾੜ੍ਹ ਆਈ, ਤੇ ਦਲਦਲੀ ਇਲਾਕੇ, ਜਿਹਨੂੰ ਆਪਾਂ ਅੱਜ ਕੱਲ੍ਹ ਵੈਟਲੈਂਡ ਕਹਿੰਦੇ ਹਾਂ, ਉਹ ਦਲਦਲੀ ਇਲਾਕੇ ਖੜੇ ਹੋ ਗਏ। ਉਹ ਦਲਦਲੀ ਇਲਾਕੇ ਦੇ ਵਿੱਚ ਜਿਹੜਾ ਹੈਗਾ, ਉੱਥੋਂ ਸਾਰਾ ਸਾਲ ਪਾਣੀ ਸਿੰਮਦਾ ਰਹਿੰਦਾ ਸੀ ਔਰ ਇੱਕ ਛੋਟੀ ਨਦੀ ਜਾਂ ਤਾਂ ਖੜੀ ਹੋ ਜਾਂਦੀ ਸੀ ਜਾਂ ਵਾਪਸ ਉਹ ਮੇਨ ਨਦੀ 'ਚ ਪਾਣੀ ਚਲਾ ਜਾਂਦਾ ਸੀ। ਜ਼ਿਆਦਾਤਰ ਛੋਟੀ ਨਦੀਆਂ ਜਿਹੜੀਆਂ Punjab 'ਚ ਬਣੀਆਂ, ਉਹ ਨਦੀਆਂ ਤਾਲ ਤੋਂ ਖੜੀਆਂ ਹੋਈਆਂ। ਹੁਣ ਇਹਦਾ ਤਾਂ ਵਿਚਾਰ ਕਰਨ ਦੀ ਲੋੜ ਹੈ ਕਿ ਕੈਸਾ ਡਿਵੈਲਪਮੈਂਟ ਦਾ ਮਾਡਲ ਆਪਾਂ ਲੈ ਕੇ ਆਏ ਹਾਂ ਕਿ ਜਿਹੜਾ ਡਿਵੈਲਪਮੈਂਟ ਦਾ ਮਾਡਲ Punjab ਦੇ ਵਿੱਚ ਨਦੀਆਂ ਦਾ ਕਤਲ ਕਰ ਰਿਹਾ। ਇਹ ਜਿਹੜਾ ਕਲਾਈਮੇਟ ਚੇਂਜ ਦੇ ਕਰਕੇ ਜਿਹੜੇ ਮੁੱਦੇ ਆ ਗਏ ਨਾ ਕਿ ਰੇਨਫਾਲ, ਜਿਹੜਾ ਰੇਨ ਪੈਟਰਨ ਹੈਗਾ, ਬੜਾ ਇਰੈਟਿਕ ਹੈ। ਅਚਾਨਕ ਹੀ ਖੂਬ ਸਾਰਾ ਪਾਣੀ ਆ ਜਾਏਗਾ, ਨਹੀਂ ਪਿਆ ਤੇ ਡੈਫਿਸਿਟ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਜਦੋਂ ਅਸੀਂ Punjab ਦੀ ਗੱਲ ਕਰਦੇ ਹਾਂ ਤਾਂ Punjab ਦਾ ਵਜੂਦ ਉਹ ਪਾਣੀ ਦੇ ਨਾਲ ਹੈ। ਪਾਣੀ ਨੂੰ ਲੈ ਕੇ ਚਿੰਤਾ ਜ਼ਰੂਰ ਪ੍ਰਗਟਾਈ ਜਾ ਰਹੀ ਹੈ, ਪਰ ਜਦੋਂ ਪਾਣੀ ਚੜ੍ਹ ਕੇ ਆਉਂਦਾ ਹੈ, ਯਾਨੀ ਕਿ ਜਦੋਂ ਪਾਣੀ ਉਹ ਹੜ੍ਹ ਦਾ ਰੂਪ ਲੈ ਲੈਂਦਾ ਹੈ, ਤਾਂ ਉਹਦੇ ਕਈ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜੇ ਸਵਾਲ ਉੱਠਦੇ ਨੇ ਕਿ ਸਰਕਾਰਾਂ ਜਿਹੜੀਆਂ ਨੇ ਉਹ ਜਿਹੜੀ ਗੂੜ੍ਹੀ ਨੀਂਦ ਸੁੱਤੀਆਂ ਹੋਈਆਂ ਨੇ, ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਜਾਂ ਮਾਈਨਿੰਗ ਇੱਕ ਬੜਾ ਵੱਡਾ ਇਸ਼ੂ ਉੱਠਦਾ ਹੈ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਉਹ ਹੜ੍ਹਾਂ ਦਾ ਕਾਰਨ ਬਣਦੇ ਆ। ਹਾਲਾਂਕਿ Punjab ਦੇ ਬਹੁਤ ਸਾਰੇ ਬੁੱਧੀਜੀਵੀ ਇਕੱਠੇ ਹੋਏ, ਉਹਨਾਂ ਬੁੱਧੀਜੀਵੀਆਂ ਨੇ ਜਿਹੜਾ ਕਿ ਇੱਕ ਕਿਤਾਬ ਤਿਆਰ ਕੀਤੀ ਹੈ ਜਿਹਦੇ ਵਿੱਚ Punjab ਦੇ ਨਾਲ ਹੜ੍ਹਾਂ ਦਾ ਜ਼ਿਕਰ ਹੈ, ਕਾਰਨਾਂ ਦਾ ਜ਼ਿਕਰ ਹੈ। ਸਭ ਤੋਂ ਵੱਡੀ ਗੱਲ ਕਿ ਜਦੋਂ ਅਸੀਂ ਹੱਲ ਦੀ ਗੱਲ ਕਰਦੇ ਹਾਂ, ਸੋਲੂਸ਼ਨ ਦੀ ਗੱਲ ਕਰਦੇ ਹਾਂ, ਤਾਂ ਉਹਦਾ ਵੀ ਹਵਾਲਾ ਜ਼ਰੂਰ ਹੈ। ਖੇਤੀ ਵਿਰਾਸਤ ਮਿਸ਼ਨ ਤੋਂ Umendra Dutt ਜੀ ਮੇਰੇ ਨਾਲ ਨੇ, ਜਿਨ੍ਹਾਂ ਦੀ ਇੱਕ ਅਹਿਮ ਭੂਮਿਕਾ ਇਸ ਕਿਤਾਬ ਦੇ ਵਿੱਚ, ਜਾਂ ਅਸੀਂ ਕਹਿ ਦਈਏ ਕਿ Punjab ਨੂੰ ਇਹਨਾਂ ਹੜ੍ਹਾਂ ਨੂੰ ਸਮਝਣ ਦੀ ਤੇ ਇਹਨਾਂ ਹੜ੍ਹਾਂ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਜਿਹੜਾ ਇੱਕ ਖਰੜਾ ਤਿਆਰ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪੂਰਾ ਜਦੋਂ ਸੰਗਠਨ ਹੈ, ਇਹ ਸੰਗਠਨ ਕਿਸ ਤਰੀਕੇ ਨਾਲ ਕੰਮ ਕੀਤਾ ਤੇ ਅੱਜ ਜਦੋਂ ਅਸੀਂ Punjab ਨੂੰ ਹੜ੍ਹਾਂ ਦੇ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਪੰਜਾਬ ਦੇ ਲਈ ਉਹ ਹੜ੍ਹ ਹਾਨੀਕਾਰਕ ਕਿਵੇਂ ਸਾਬਿਤ ਹੋ ਰਹੇ ਨੇ, ਕਿਵੇਂ ਆ ਰਹੇ ਨੇ? ਦੱਤ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਜੀ
ਸਪੋਕਸਮੈਨ ਤੇ ਆਉਣ ਦਾ ਦੂਜਾ ਹੀ ਮਜ਼ਾ ਹੈਗਾ, ਬਹੁਤ ਦਿਨਾਂ ਬਾਅਦ ਮੌਕਾ ਮਿਲਿਆ।
ਜੀ, ਬਿਲਕੁਲ ਬਿਲਕੁਲ।
ਜੀ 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 ਜੀ।
ਤਾਂ ਸਾਹਿਬ, Punjab ਲਈ ਹੜ੍ਹ, ਇੱਕ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ Punjab ਦੇ ਲਈ ਹੜ੍ਹ ਜ਼ਰੂਰੀ ਵੀ ਬਣ ਜਾਂਦੇ ਨੇ, ਕਿ ਇੱਕ ਸਦੀ ਬਾਅਦ ਆਇਆ ਹੜ੍ਹ Punjab ਦੇ ਲਈ ਬੜਾ ਕੁਝ Punjab ਨੂੰ ਦੇ ਕੇ ਜਾਂਦਾ ਹੈ, ਕਿਉਂਕਿ ਬਿਲਕੁਲ
Punjab ਬਣਿਆ ਹੀ ਹੜ੍ਹਾਂ ਤੋਂ ਸੀ। Punjab ਦੀ ਮਿੱਟੀ ਹੈ ਜਿਹੜੀ ਜ਼ਰਖੇਜ਼ ਜ਼ਮੀਨ, ਉਪਜਾਊ ਮਿੱਟੀ ਬਣੀ। ਜੇ ਹੜ੍ਹ ਨਾ ਆਉਂਦੇ ਇੱਥੇ ਤੇ Punjab ਬਣਨਾ ਹੀ ਨਹੀਂ ਸੀ। ਹੜ੍ਹ ਤਾਂ Punjab ਦੀ ਲਾਈਫ ਲਾਈਨ ਹੈ। ਸਗੋਂ ਹੜ੍ਹ ਨੁਕਸਾਨ ਨਾ ਕਰਨ। ਅਸੀਂ ਨਾ ਹੜ੍ਹਾਂ ਦੇ ਨਾਲ ਐਸਾ ਹੈਗਾ, ਜਿਵੇਂ ਕੋਈ ਬੰਦਾ ਆਪਣੀ ਬਾਹਾਂ ਫੈਲਾਉਂਦਾ, ਐਕਸਰਸਾਈਜ਼ ਕਰਦਾ ਹੈ, ਤੇ ਜਦੋਂ ਬਾਹਾਂ ਫੈਲਾਉਂਦਾ ਪੂਰੀਆਂ, ਉਛਲਦਾ, ਤੇ ਉਹਦੀ ਬਾਹਾਂ ਵਾਲੇ ਇਲਾਕੇ 'ਚ ਤੁਸੀਂ ਕੁਝ ਡੰਡੇ ਜਾਂ ਕੋਈ ਚੀਜ਼ ਲਗਾ ਦਿਓ ਤੇ ਉਹਦੀ ਬਾਂਹ ਟੁੱਟੇਗੀ ਜਾਂ ਉਹ ਡੰਡਾ ਟੁੱਟੇਗਾ।
ਜੀ
ਇਹੀ ਹਾਲ ਹੈ, ਹੜ੍ਹ Punjab ਲਈ ਜ਼ਰੂਰੀ ਨੇ। ਔਰ ਲੇਕਿਨ ਅਸੀਂ ਡੈਮ ਜਦੋਂ ਬਣਾਤੇ, ਵੱਡੇ ਵੱਡੇ ਡੈਮ ਬਣ ਗਏ, ਉਦੋਂ ਉਹ ਡਿਵੈਲਪਮੈਂਟ ਦਾ ਮਾਡਲ ਵੀ ਜਿੱਥੇ ਹੁਣ ਡਿਬੇਟ ਹੋਣੀ ਚਾਹੀਦੀ ਹੈ, ਉਹਦੀ ਲੋੜ ਹੈਗੀ ਹੁਣ ਡਿਬੇਟ ਕਰਨ ਦੀ, ਤੇ ਉਹ ਹੜ੍ਹ ਆਣੇ ਬੰਦ ਹੋ ਗਏ।
ਜੀ,
ਨਦੀਆਂ ਲਗਭਗ ਸੁਕਾ ਦਿੱਤੀਆਂ ਸੀ, ਬਿਲਕੁਲ ਬਹੁਤ ਥੋੜ੍ਹਾ ਜਿਹਾ ਪਾਣੀ ਚੱਲਣ ਸੇ ਪਾਇਆ ਉਹ 'ਚ।
ਠੀਕ ਠੀਕ
ਉਹਦੇ ਕਰਕੇ ਕੀ ਹੋਇਆ ਕਿ ਜਿਹੜਾ ਉਹਦਾ ਨਦੀ ਦਾ ਜਿਹੜਾ ਮੇਨ ਕੋਰਸ ਹੁੰਦਾ ਔਰ ਇੱਕ ਉਹਦਾ ਫਲੱਡ ਪਲੇਨ ਹੁੰਦਾ। ਇੱਕ ਨਦੀ ਜੋ ਸਾਰਾ ਸਾਲ ਵਗਦੀ ਹੈ ਉਹ, ਇੱਕ ਜਦੋਂ ਬਰਸਾਤ ਦੇ ਦਿਨਾਂ ਤੋਂ ਫੈਲ ਜਾਂਦੀ ਹੈ। ਬਰਸਾਤ ਦੇ ਦਿਨਾਂ ਫੈਲਣ ਵਾਲਾ ਮਾਮਲਾ ਹੋ ਗਿਆ ਬੰਦ। ਇੱਕ ਵਾਰੀ ਸ਼ੁਰੂ ਸ਼ੁਰੂ ਬੰਦ ਰਿਹਾ, ਕਈ ਸਾਲ ਬੰਦ ਰਿਹਾ। ਲੋਕਾਂ ਨੂੰ ਹੌਲੀ ਹੌਲੀ ਭੁੱਲ ਗਿਆ ਕਿ ਇਹ ਨਦੀ ਦਾ ਜਗ੍ਹਾ ਹੈਗੀ ਹੈ, ਇਹ ਜਗ੍ਹਾ ਸਤਲੁਜ ਦੀ ਹੈ, ਇਹ ਜਗ੍ਹਾ ਬਿਆਸ ਦੀ ਹੈ।
ਠੀਕ ਹੈ, ਬਿਲਕੁਲ
ਲੋਕੀ ਇਹ ਭੁੱਲ ਗਏ। ਇਹ ਜਗ੍ਹਾ ਘੱਗਰ ਦੀ ਹੈ, ਭੁੱਲ ਗਏ ਕਿ ਘੱਗਰ ਦਾ ਹੀ ਘਰ ਹੈ ਬਈ, ਇੱਥੇ ਆਊਗੀ ਮੁੜ ਕੇ। ਅੱਜ ਜਦੋਂ ਉੱਥੇ ਦਿਖਦੀ ਪਈ ਹੈ 1 ਕਿਲੋਮੀਟਰ ਦੂਰ, 1 ਕਿਲੋਮੀਟਰ ਤੱਕ, 2 ਕਿਲੋਮੀਟਰ ਤੱਕ, ਇਹ ਉਹਦੀ ਜਗ੍ਹਾ ਹੀ ਹੈ। ਇਹ ਆਪਾਂ ਭੁੱਲੇ। ਆਪਾਂ ਉਹਨਾਂ 'ਚ ਬਿਲਡਿੰਗਾਂ ਬਣਾਈਆਂ, ਮਕਾਨ ਬਣਾਏ, ਫਾਰਮ ਹਾਊਸ ਬਣਾਏ, ਕਿਤੇ ਕਿਤੇ ਬੱਸ ਅੱਡੇ ਵੀ ਬਣ ਗਏ, ਕੀ ਕੀ ਬਣ ਗਿਆ।
ਠੀਕ ਹੈ,
ਉਹ ਫਿਰ ਜਦੋਂ ਨਦੀ ਦਾ ਜਿਹੜਾ ਬਰਸਾਤ ਦਾ ਜਿਹੜਾ ਸਾਈਕਲ ਹੈ, ਇਹ ਸਾਰਾ ਚੇਂਜ ਹੋਇਆ ਔਰ ਉਹਦਾ ਇੰਪੈਕਟ ਹੁਣ ਆ ਰਿਹਾ ਕਿ ਇਹ ਜਿਹੜੇ ਬਲੱਡ ਫਲੱਡ ਨੇ, ਇਹ ਹੁਣ ਨੁਕਸਾਨ ਕਰਨ ਲੱਗ ਪਏ ਨੇ।
ਠੀਕ ਹੈ। ਸਾਹਿਬ, ਇਹ ਡਿਵੈਲਪਮੈਂਟ ਮਾਡਲ ਹੀ ਹੈ ਨਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬੇਸ਼ੱਕ ਉਸ ਨਦੀਆਂ ਸੁੱਕ ਗਈਆਂ, ਉਹ ਜ਼ਮੀਨਾਂ ਨੂੰ ਵਰਤੋਂ ਵਿੱਚ ਲਿਆਂਦਾ, ਚਾਹੇ ਤਾਂ ਉਹ ਖੇਤੀ ਸੈਕਟਰ 'ਚ ਆ ਗਈਆਂ ਜਾਂ ਫਿਰ ਬਹੁਤੀਆਂ ਉਹ ਰੀਅਲ ਸਟੇਟ ਸੈਕਟਰ ਦੇ ਵਿੱਚ ਆ ਗਈਆਂ। ਇਹ ਡਿਵੈਲਪਮੈਂਟ ਮਾਡਲ ਹੀ ਸੀਗਾ ਤੇ ਉਹ ਡਿਵੈਲਪਮੈਂਟ ਮਾਡਲ ਵੀ ਤਾਂ Punjab ਦੇ ਲਈ ਲੋੜੀਂਦਾ ਜ਼ਰੂਰ ਹੈ।
ਇਹ ਡਿਵੈਲਪਮੈਂਟ ਮਾਡਲ ਇੰਝ ਹੋਣਾ ਚਾਹੀਦਾ ਜੀ ਜਿਹੜਾ ਟਿਕਾਊ ਕਰੇ। ਤੁਸੀਂ ਕਹਿੰਦਾ ਹੁਣ ਜੈਂਤੀ ਨਦੀ ਹੈ, ਚੰਡੀਗੜ੍ਹ ਦੇ ਨੇੜੇ ਵਗਦੀ ਹੈ। ਇਹ ਸਾਰੀ ਜੈਂਤੀ ਨਦੀ ਦੇ ਵਿੱਚ ਰੀਅਲ ਸਟੇਟ ਦਾ ਬਣ ਗਿਆ। ਖਰੜ ਟੱਪਦੇ ਆਪਾਂ ਜਦੋਂ, ਉਹ ਜੈਂਤੀ ਨਦੀ ਆ, ਕਿੱਥੇ ਤੱਕ ਉਹਦੇ ਚ ਕੋਠੀਆਂ ਤੇ ਕਿੰਨਾ ਕੁਝ ਬਣ ਗਿਆ ਹੈਗਾ। ਬਾਕੀ ਜਗ੍ਹਾ ਆਪਾਂ ਖੇਤਾਂ ਚ ਮਿਲਾ ਲਈਆਂ। ਇਹ ਡਿਵੈਲਪਮੈਂਟ ਦਾ ਮਾਡਲ ਤਾਂ ਉਹ ਹੋਣਾ ਚਾਹੀਦਾ ਜਿਹੜਾ ਟਿਕਾਊ ਹੋਵੇ, ਜਿਹੜਾ ਨੁਕਸਾਨ ਨਾ ਕਰੇ। ਅਲਟੀਮੇਟਲੀ ਸਾਨੂੰ ਵੀ ਮੰਨਣਾ ਚਾਹੀਦਾ ਹੈ ਕਿ ਜਿਹੜਾ ਗਰਾਊਂਡ ਵਾਟਰ ਰੀਚਾਰਜਿੰਗ ਦਾ ਸਿਸਟਮ ਸੀ, ਅਸੀਂ ਉਹ ਵੀ ਡਿਸਟਰਬ ਕੀਤਾ ਇਹਦੇ ਕਰਕੇ। ਇਹਦੇ ਕਰਕੇ ਪੰਜਾਬ ਦੇ ਜਿਹੜੇ ਵੈਟਲੈਂਡ ਹੈਗੇ ਸੀ, ਖਾਸ ਤੌਰ ਤੇ ਜੇ ਆਪਾਂ ਨੂੰ ਧਿਆਨ ਚ ਹੋਵੇ, ਕਾਲੀ ਵਈ ਇੱਕ ਵੈਟਲੈਂਡ ਚੋਂ ਨਿਕਲਦੀ ਸੀ, ਠੀਕ ਹੈ ਨਾ? ਟੇਰਕਿਆਨਾ ਵੈਟਲੈਂਡ ਹੈ। ਅੱਜ ਟੇਰਕਿਆਨਾ ਵੈਟਲੈਂਡ ਨਹੀਂ ਹੈ ਕਿਉਂਕਿ ਡੈਮ ਬਣਾਤਾ ਤੁਸੀਂ ਪਿੱਛੇ। ਹੁਣ ਟੇਰਕਿਆਨਾ ਵੈਟਲੈਂਡ ਨਹੀਂ ਹੈ ਤੇ ਕਾਲੀ ਵਈ ਵੀ ਨਹੀਂ ਹੈ। ਬਾਬਾ ਸੀਚੇਵਾਲ ਜੀ, ਰੱਬ ਉਹਨਾਂ ਨੂੰ ਲੰਮੀ ਉਮਰ ਦੇਵੇ, ਉਹ ਮਿਹਨਤ ਕਰਦੇ ਰਹੇ। ਹੁਣ ਸੁੱਕੀ ਹੋਈ ਕਾਲੀ ਵਈ, ਜਿਹਦੇ 'ਚ ਨੈਚੁਰਲ ਨਦੀ ਦਾ ਪਾਣੀ ਨਹੀਂ ਆ ਰਿਹਾ, ਸ਼ਹਿਰਾਂ ਦੇ ਪਿੰਡਾਂ ਦਾ ਸੀਵਰ ਜਾ ਰਿਹਾ, ਹੋਰ ਆ ਰਿਹਾ, ਉਹਦੇ 'ਚ ਪਾਣੀ ਪਵਾਇਆ ਆਪਾਂ ਮੁਕੇਰੀਆਂ ਹਾਈਡਲ ਵਰਕ ਦਾ ਪਾਣੀ ਪਵਾਇਆ, ਲੇਕਿਨ ਉਹ ਨੈਚੁਰਲ ਸਿਸਟਮ ਨਹੀਂ ਬਣ ਪਾਏਗਾ ਉਹਦੇ ਵਿੱਚ। ਇੰਝ ਹੀ ਜਿਹੜਾ ਹੈਗਾ ਨਦੀਆਂ, ਹੁਣ ਬੁੱਢਾ ਨਾਲਾ ਦਾ ਜਿਹੜਾ ਹੈਗਾ, ਬੁੱਢੇ ਦਰਿਆ ਦਾ ਵੀ ਇਹੀ ਹੈਗਾ ਕਿ ਬੁੱਢਾ ਦਰਿਆ ਜਿਹੜਾ ਹੈਗਾ, ਉਹ ਸਤਲੁਜ ਦੇ ਕੰਢੇ, ਨਦੀਆਂ ਦੇ ਕੰਢੇ ਜਿਹੜੇ ਤਲਾਬ ਹੁੰਦੇ ਸੀ ਕਿ ਉਹਨਾਂ ਨੂੰ ਨਦੀਆਂ ਤਾਲ ਕਹਿੰਦੇ ਸੀ, ਕਿ ਜਦੋਂ ਫਲੱਡ ਆਇਆ, ਬਾੜ੍ਹ ਆਈ ਤੇ ਦਲਦਲੀ ਇਲਾਕੇ, ਜਿਹਨੂੰ ਆਪਾਂ ਅੱਜ ਕੱਲ੍ਹ ਵੈਟਲੈਂਡ ਕਹਿੰਦੇ ਹਾਂ, ਉਹ ਦਲਦਲੀ ਇਲਾਕੇ ਖੜੇ ਹੋ ਗਏ। ਉਹ ਦਲਦਲੀ ਇਲਾਕੇ ਦੇ ਵਿੱਚ ਜਿਹੜਾ ਹੈਗਾ, ਉੱਥੋਂ ਸਾਰਾ ਸਾਲ ਪਾਣੀ ਸਿੰਮਦਾ ਰਹਿੰਦਾ ਸੀ ਔਰ ਇੱਕ ਛੋਟੀ ਨਦੀ ਜਾਂ ਤਾਂ ਖੜੀ ਹੋ ਜਾਂਦੀ ਸੀ ਜਾਂ ਵਾਪਸ ਉਹ ਮੇਨ ਨਦੀ 'ਚ ਪਾਣੀ ਚਲਾ ਜਾਂਦਾ ਸੀ। ਜ਼ਿਆਦਾਤਰ ਛੋਟੀ ਨਦੀਆਂ ਜਿਹੜੀਆਂ ਪੰਜਾਬ 'ਚ ਬਣੀਆਂ, ਉਹ ਨਦੀਆਂ ਤਾਲ ਤੋਂ ਖੜੀਆਂ ਹੋਈਆਂ। ਹੁਣ ਇਹਦੇ ਦਾ ਵਿਚਾਰ ਕਰਨ ਦੀ ਲੋੜ ਹੈ ਕਿ ਕੈਸਾ ਡਿਵੈਲਪਮੈਂਟ ਦਾ ਮਾਡਲ ਆਪਾਂ ਲੈ ਕੇ ਆਏ ਹਾਂ ਕਿ ਜਿਹੜਾ ਡਿਵੈਲਪਮੈਂਟ ਦਾ ਮਾਡਲ ਪੰਜਾਬ ਦੇ ਵਿੱਚ ਨਦੀਆਂ ਦਾ ਕਤਲ ਕਰ ਰਿਹਾ, ਛੋਟੀ ਨਦੀਆਂ ਨੂੰ ਵੀ ਮਾਰ ਰਿਹਾ ਔਰ ਪੰਜਾਬ ਦੇ ਵੈਟਲੈਂਡ, ਦੇਖੋ ਵੈਟਲੈਂਡ ਨਾ ਥੱਲੜੇ ਪਾਣੀ ਦੇ ਲੈਵਲ ਨੂੰ ਠੀਕ ਰੱਖਣ ਦੇ ਕੰਮ ਹੈ ਕਰਦੇ ਭਾਈ ਸਾਹਿਬ। ਔਰ ਅੱਜ ਪੰਜਾਬ ਦਾ ਗਰਾਊਂਡ ਵਾਟਰ ਜਿਹੜਾ ਹੈਗਾ, ਆਪਾਂ ਤੀਸਰੇ ਐਕਵਾਫਰ ਚ ਪਾਣੀ ਕੱਢ ਰਹੇ ਹਾਂ, ਕੁਝ ਕੁਝ ਜਗ੍ਹਾ ਚੌਥੇ 'ਚ ਵੀ ਪਹੁੰਚ ਗਏ ਹਾਂ, ਠੀਕ ਹੈ ਨਾ? ਹੁਣ ਇਹ ਜਿਹੜਾ ਹੈਗਾ, ਇਹ ਪਾਣੀ ਕਦੀ ਰਿਪਲੇਨਿਸ਼, ਕਦੀ ਬਦਲੇਗਾ ਨਹੀਂ, ਰਿਚਾਰਜ ਨਹੀਂ ਹੋਏਗਾ, ਠੀਕ ਹੈ। ਠੀਕ ਹੈ ਨਾ? ਰਿਚਾਰਜੇਬਲ ਤਾਂ ਉਤਲੀ 100 ਫੁੱਟ ਦੀ ਹੀ ਮੈਕਸਿਮਮ ਹੁੰਦੀ ਹੈ, ਤੁਸੀਂ ਹੁਣ 800 ਫੁੱਟ ਤੋਂ ਕੱਢ ਰਹੇ ਹੋ। ਇਸ ਕਰਕੇ ਇਹ ਬੜਾ ਸੀਰੀਅਸ ਮੁੱਦਾ ਹੈਗਾ ਤੇ ਇਹ ਨਦੀਆਂ ਦੇ ਜਿਹੜੀ ਬਾੜ੍ਹ ਦੇ ਬਹਾਨੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਮੁੱਦਾ ਹੈਗਾ, ਉਹਨੂੰ ਇੱਕ ਦੂਸਰੇ ਕਿਨਾਰੇ ਤੋਂ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਸਾਡੇ ਜਿਹੜਾ ਇਹ ਬੁੱਢਾ ਦਰਿਆ ਵਾਲਾ ਮੁੱਦਾ ਹੈਗਾ, ਉਹਦੇ ਤੇ ਜਿਹੜੇ ਲੁਧਿਆਣੇ ਦੇ ਸਾਥੀ ਲੜਾਈ ਲੜ ਰਹੇ ਨੇ, ਉਹ ਲੜਾਈ ਇੱਕ ਪਹਿਲੂ ਹੈ ਉਹ, ਠੀਕ ਹੈ ਨਾ? ਬਾਬਾ ਸੀਚੇਵਾਲ ਜੀ ਨੇ ਕਾਲੀ ਵਈ ਤੇ ਕੰਮ ਕੀਤਾ ਜਾਂ ਜਿਹੜਾ ਉੱਥੇ ਚਿੱਟੀ ਵਈ ਤੇ ਵੀ ਕੰਮ ਕੀਤਾ ਉਹਨਾਂ ਨੇ, ਉਹ ਇੱਕ ਅਲੱਗ ਪਹਿਲੂ ਹੈ। ਇਹ ਮਲਟੀ ਡਾਇਮੈਂਸ਼ਨਲ ਇਸ਼ੂ ਹੈਗਾ ਪੰਜਾਬ ਦੇ ਪਾਣੀਆਂ ਤੇ, ਜਿਹਦੇ ਤੇ ਕੰਮ ਕਰਨ ਦੀ ਲੋੜ ਹੈ। ਔਰ ਅਸੀਂ ਬਾੜ੍ਹ ਦੇ ਬਾਰੇ ਇਹ ਕਵਾਂਗੇ ਕਿ ਇਹਦੇ ਬਾਰੇ ਹੁਣ ਸਰਕਾਰ ਨੂੰ ਯੋਜਨਾ ਵੀ ਬਣਾਉਣੀ ਚਾਹੀਦੀ ਹੈ। ਦੂਜਾ ਕੀ ਹੈਗਾ, ਨਦੀਆਂ ਦਾ ਪਾਣੀ ਅੱਗੋਂ ਫੋਰਸ ਨਾਲ ਆਉਂਦਾ ਸੀ ਤੇ ਉਹਦੇ ਚੋਂ ਰੇਤ ਬਹਾ ਕੇ ਲੈ ਜਾਂਦਾ ਸੀ, ਉਹ ਹੁਣ ਰੇਤ ਸੈਡੀਮੈਂਟ ਸੈਟਲ ਹੁੰਦੇ ਜਾ ਰਹੇ ਆ।
ਤੁਸੀਂ ਜਿਹੜਾ ਗੱਲ ਕਰ ਰਹੇ ਹੋ, ਠੀਕ ਆ, ਤੁਸੀਂ ਕੁਛ ਨਾ ਕੁਛ ਅਧਿਆਏ ਦੀ ਗੱਲ ਕਰ ਰਹੇ ਹੋ ਕਿ ਇੱਕ ਪੰਨਾ ਜਿਹੜਾ ਕਿ ਆ ਜਿਹੜਾ ਸਤਲੁਜ ਦੇ ਦਰਿਆ ਦੇ ਲਈ ਕਾਲਾ ਪਾਣੀ ਦਾ ਮੋਰਚਾ ਲੱਗਿਆ, ਇੱਕ ਪੰਨਾ ਉਹ, ਇੱਕ ਪੰਨਾ ਕਾਲੀ ਵੇਈਂ ਜਾਂ ਚਿੱਟੀ ਵੇਈਂ ਦਾ ਇੱਕ ਪੰਨਾ, ਇੱਕ ਪੰਨਾ ਤੁਸੀਂ ਲਿਖ ਰਹੇ ਹੋ। ਇਹ ਪੰਨੇ ਦਾ ਇਕੱਠੇ ਕਰਕੇ ਇੱਕ ਜਿਲਦ ਬਣੀ ਜਾਣੀ ਹੈ ਹਨਾ ਪੰਜਾਬ ਦੇ ਲਈ। ਪਰ ਜਦੋਂ ਅਸੀਂ ਪਿੱਛੇ ਆਏ ਡੈਮਾਂ ਦੇ ਬੰਨ, ਮਤਲਬ ਬਾੜ੍ਹ ਦੀ ਗੱਲ, ਹੜ੍ਹ ਦੀ ਗੱਲ ਕਰਦੇ ਹਾਂ ਜੋ ਪਿਛਲੇ ਸਾਲ ਆਏ, ਉਹਦੇ ਵਿੱਚ ਇਹ ਕਿਹਾ ਗਿਆ, ਅਕਸਰ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਪਹਿਲਾਂ ਤਾਂ ਸਰਕਾਰਾਂ ਸੁੱਤੀਆਂ ਰਹੀਆਂ, ਉਹਨਾਂ ਨੇ ਜਿਹੜਾ ਕਿ ਆ ਡਰੇਨਸ ਦੀ ਸਫਾਈ ਨਹੀਂ ਕਰਾਈ, ਉੱਥੇ ਕੇਲੀ ਜੰਮਦੀ ਰਹੀ, ਇਹ ਚੀਜ਼ਾਂ ਕਹੀਆਂ। ਦੂਜਾ ਇਹ ਕਿਹਾ ਗਿਆ ਕਿ ਜਿਹੜੀ ਬਿਆਸ ਮੈਨੇਜਮੈਂਟ ਆ, ਬਿਆਸ ਬੋਰਡ, ਜਿਹੜੀ ਸਤਲੁਜ ਬੀਬੀਐਮਬੀ ਮੈਨੇਜਮੈਂਟ ਆ, ਉਹ ਮੈਨੇਜਮੈਂਟ ਨੇ ਟਾਈਮਿੰਗ ਇਸ਼ੂ ਬਹੁਤ ਰਿਹਾ ਉੱਥੇ, ਜਿਹਦੇ ਕਰਕੇ ਫਲੱਡ ਆਏ ਨੇ।
ਮੈਨੂੰ ਲੱਗਦਾ ਹੈ ਵੈਸੇ ਨਾ ਟੈਕਨੀਕਲ ਸਵਾਲ ਹੈ ਇਹ, ਸਾਡੇ ਦੂਜੇ ਟੀਮ ਦੇ ਸਾਥੀ ਨੇ ਤਰਜਿੰਦਰ ਜੀ, ਉਹ ਜਵਾਬ ਦੇਣ ਤੇ ਬਿਲਕੁਲ ਸਟੀਕ ਜਵਾਬ ਦੇਣਗੇ ਉਹ। ਮੈਨੂੰ ਲੱਗਦਾ ਕਿ ਇੰਜ ਨਹੀਂ ਹੈਗਾ, ਇਹ ਨਾ ਬਹੁਤ ਕੁਝ ਸੋਚਣਾ ਪੈਂਦਾ ਹੈ ਉਹਨਾਂ ਨੂੰ, ਪਿੱਛੇ ਕਿੰਨਾ ਪਾਣੀ ਆ ਰਿਹਾ ਹੈ ਅੱਗੇ, ਕਿਉਂਕਿ ਸਾਰਾ ਸਾਲ ਉਹਨਾਂ ਨੇ ਪਾਣੀ ਵੀ ਦੇਣਾ ਔਰ ਬਿਜਲੀ ਵੀ ਬਣਾਉਣੀ ਹੈ। ਇਹ ਗੱਲ ਸਮਝ ਲਓ, ਉਹਦੇ ਲਈ ਵੀ ਇੱਕ ਲੈਵਲ ਚਾਹੀਦਾ ਉਹਨਾਂ ਨੂੰ। ਔਰ ਅੱਗੇ ਦੇ ਜਿਹੜੇ ਥੱਲੇ ਜਿਹੜੇ ਡੈਮਸ ਨੇ, ਕਿਉਂਕਿ ਇਕੱਲਾ ਭਾਖੜਾ ਹੀ ਨਹੀਂ ਹੈਗਾ, ਫਿਰ ਨੰਗਲ ਡੈਮ ਵੀ ਹੈਗਾ, ਉਸ ਤੋਂ ਬਾਅਦ ਹਰੀਕੇ ਵੀ ਹੈਗਾ, ਠੀਕ ਹੈ ਨਾ? ਇਹ ਸਾਰੀ ਚੀਜ਼ਾਂ ਬਾਅਦ 'ਚ ਫਿਰੋਜ਼ਪੁਰ ਤੱਕ ਜਾ ਕੇ ਹੈਗਾ, ਫਿਰੋਜ਼ਪੁਰ ਹੈੱਡ ਵਰਕਸ ਵੀ ਹੈਗਾ ਉੱਥੇ। ਤੁਸੀਂ ਸਾਰਾ ਕੁਝ ਤੁਹਾਨੂੰ ਸੋਚਣਾ ਪਏਗਾ, ਕੈਲਕੂਲੇਟ ਕਰਨਾ ਪਏਗਾ। ਉਸ ਕੈਲਕੂਲੇਸ਼ਨ 'ਚ ਕੁਝ ਚੀਜ਼ਾਂ ਕਿਤੇ ਗੜਬੜੀ ਹੁੰਦੀ ਹੈ। ਦੂਜਾ, ਅੱਜਕੱਲ੍ਹ ਗੜਬੜ ਜ਼ਿਆਦਾ ਤਾਂ ਹੋਣ ਲੱਗ ਪਈ ਹੈ, ਇਹ ਜਿਹੜਾ ਕਲਾਈਮੇਟ ਚੇਂਜ ਦੇ ਕਰਕੇ ਜਿਹੜੇ ਮੁੱਦੇ ਆ ਗਏ ਨਾ ਕਿ ਰੇਨਫਾਲ, ਜਿਹੜਾ ਰੇਨ ਪੈਟਰਨ ਹੈਗਾ, ਉਹ ਬੜਾ ਇਰੈਟਿਕ ਹੈ। ਅਚਾਨਕ ਹੀ ਖੂਬ ਸਾਰਾ ਪਾਣੀ ਆ ਜਾਏਗਾ, ਨਹੀਂ ਪਿਆ ਤੇ ਡੈਫਿਸਿਟ ਹੋ ਗਿਆ। ਹੁਣ ਜਿਵੇਂ Punjab 'ਚ ਅਦਰਵਾਈਜ਼ ਡੈਫਿਸਿਟ ਹੈ, ਪਰ ਲਗਾਤਾਰ ਕੁਝ ਇਲਾਕੇ 'ਚ ਪਾਣੀ ਜ਼ਿਆਦਾ ਪੈ ਗਿਆ। ਕਈ ਮੁੱਦੇ ਉਲਝੇ ਹੋਏ ਨੇ, ਇਹ ਇੰਨਾ ਆਸਾਨ ਨਹੀਂ ਹੈਗਾ। ਬੀਬੀਐਮਬੀ ਹੋਰ ਵਿਜੀਲੈਂਟ ਹੋ ਸਕਦੀ ਹੈ, ਪਰ ਮੈਂ ਕਹਾਂਗਾ ਕਿ ਇਹ ਇੰਨਾ ਆਸਾਨ ਨਹੀਂ ਹੈਗਾ ਕਿ ਉਹ ਜਾਣਬੁੱਝ ਕੇ ਕਰ ਰਹੇ ਨੇ ਜਾਂ ਕੋਈ ਉਹਨਾਂ ਤੋਂ ਵੱਡੀ ਗਲਤੀ ਹੋ ਰਹੀ ਹੈ। ਕਿਤੇ ਛੋਟੀ ਮੋਟੀ ਚੀਜ਼ ਹੋ ਸਕਦੀ ਹੈ, ਪਰ ਇਹਨੂੰ ਤੁਸੀਂ ਟੈਕਨੀਕਲ ਪਰਸਨ ਤੋਂ ਪੁੱਛੋਗੇ, ਉਹ ਠੀਕ ਰਹੇਗਾ।
ਚਲੋ ਆਪਾਂ ਹੱਲ ਵੱਲ ਜਾਂਦੇ ਹਾਂ। ਚਾਂਦੂ ਪਿੰਡ ਹੈ, ਘੱਗਰ ਦਾ ਮਾਰ ਸਾਨੂੰ ਦੇਖਣ ਨੂੰ, ਚਾਂਦੂ ਪਿੰਡ ਦੇ ਵਿੱਚ 20-21 ਏਕੜ ਦੀ ਸਰਕਾਰ ਨੇ ਇੱਕ ਜਗ੍ਹਾ ਲੈ ਲਈ, ਕਹਿੰਦੇ ਇੱਥੇ ਹੁਣ ਅਸੀਂ ਪਾਣੀ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਇਹੋ ਜਿਹੇ ਪ੍ਰੋਜੈਕਟ ਕਾਮਯਾਬ ਹੋ ਜਾਣਗੇ? ਜਾਂ ਜਦੋਂ ਅਸੀਂ ਗੱਲ ਕਰਦੇ ਹਾਂ ਗੈਰ ਕਾਨੂੰਨੀ ਮਾਈਨਿੰਗ ਤਾਂ ਬਹੁਤ ਹੋ ਗਈ, ਇਹ ਚਰਚਾ ਰਹੀ, ਪਰ ਹੁਣ ਡੀਸਿਲਟਿੰਗ ਦਾ ਜ਼ਿਕਰ ਬੜਾ ਹੁੰਦਾ ਹੈ ਕਿ ਡੀਸਿਲਟਿੰਗ ਕਰ ਲਈ ਜਾਵੇ ਦਰਿਆਵਾਂ 'ਚ ਤਾਂ ਹੜ੍ਹ ਦੀ ਸੰਭਾਵਨਾ ਘਟ ਜੂਗੀ।
ਹਾਂ, ਇੱਕ ਤਾਂ ਡੀਸਿਲਟਿੰਗ ਜ਼ਰੂਰ ਹੋਣੀ ਚਾਹੀਦੀ ਹੈ, ਨੰਬਰ 1 ਪ੍ਰਾਇਓਰਟੀ ਦੀ ਗੱਲ ਹੈ। ਦੂਜਾ ਜਿਹੜਾ ਚੰਦੂ ਪਿੰਡ ਵਾਲਾ ਐਗਜ਼ਾਮਪਲ ਹੈਗਾ, ਉਹ ਚੰਦੂ ਪਿੰਡ ਤਾਂ ਹੋਇਆ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਘੱਗਰ ਦਾ ਜਿਹੜਾ ਇਲਾਕਾ ਪਟਿਆਲੇ ਜ਼ਿਲ੍ਹੇ 'ਚ, ਮੋਹਾਲੀ ਜ਼ਿਲ੍ਹੇ 'ਚ ਪੈਂਦਾ ਹੈਗਾ, ਉਹ ਉੱਥੇ ਵੀ ਇਹਦੇ ਵਰਗਾ ਪ੍ਰੋਜੈਕਟ ਲੈ ਕੇ ਆਵੇ।
ਜੀ ਠੀਕ
ਸਭ ਤੋਂ ਵਰਸਟ ਕੰਡੀਸ਼ਨ ਹੈਗੀ ਹੈ ਡੇਰਾ ਬੱਸੀ ਔਰ ਰਾਜਪੁਰੇ ਦੇ ਪਿੰਡਾਂ ਦੀ, ਜਿੱਥੇ ਗਰਾਊਂਡ ਵਾਟਰ ਬਹੁਤ ਥੱਲੇ ਚਲਾ ਗਿਆ, ਬਹੁਤ ਥੱਲੇ ਚਲਾ ਗਿਆ, ਬੜਾ ਸੀਵੀਅਰ ਕ੍ਰਾਈਸਿਸ ਹੈਗਾ ਉੱਥੇ ਹੀ।
ਠੀਕ ਹੈ।
ਮੈਂ ਤਾਂ ਕਹਾਂਗਾ ਗਵਰਨਮੈਂਟ ਉੱਥੇ ਹੀ ਘੱਗਰ ਦਾ ਸਾਰਾ ਪਾਣੀ ਨੂੰ ਰੋਕ ਕੇ ਉੱਥੇ ਅਗਰ ਥੱਲੇ ਭੇਜ ਦੇਵੇ ਤੇ ਆਪਣੇ ਆਪ 'ਚ ਕੁਛ ਨਾ ਕੁਛ ਸਿਸਟਮ ਖੜੇ ਹੋਣੇ ਹੋਣਗੇ। ਬਾਕੀ ਤਾਂ ਉਹ ਜੀਓਲੋਜਿਸਟ ਜਿਹੜੇ ਨੇ ਦੱਸ ਸਕਦੇ ਨੇ ਕਿ ਉਹ ਕਿਸ ਲੈਵਲ ਤੇ ਵਾਇਬਲ ਹੋ ਪਾਏਗਾ, ਲੇਕਿਨ ਕੁਝ ਹੱਦ ਤੱਕ ਉਹ ਸੋਲੂਸ਼ਨ ਦੇਗਾ। ਘੱਗਰ ਦਾ ਫਲੱਡ ਵੀ ਕੰਟਰੋਲ ਹੋਏਗਾ, ਉਹ ਵੀ ਹੋਏਗਾ। ਚੰਦੂ ਪਿੰਡ ਵਰਗੇ ਜਿਹੜੇ ਹੈ ਡੈਮਸ ਛੋਟੇ ਛੋਟੇ ਬਣਾ ਕੇ ਸਾਨੂੰ ਘੱਗਰ ਦਾ ਪਾਣੀ ਸਾਰਾ ਰੋਕਣਾ ਚਾਹੀਦਾ। ਈਵਨ ਮੈਂ ਕਹਾਂਗਾ ਕਿ ਸਾਨੂੰ ਜਿਹੜੇ ਨਦੀਆਂ ਤਲ, ਜਿਵੇਂ ਟੇਰਕਿਆਨਾ ਵੈਟਲੈਂਡ ਹੈ, ਟੇਰਕਿਆਨਾ ਵੈਟਲੈਂਡ ਅੱਜ ਇਲਾਕੇ ਜਾਓ, ਉੱਥੇ ਖੇਤ ਹੈ, ਤੁਸੀਂ ਭਵਾਨੀਗੜ੍ਹ ਦੇ ਵਿੱਚ ਭੁਪਿੰਦਰਾ ਸਾਗਰ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ, ਉਹ 'ਚ ਨਾਮ ਲਿਖਿਆ ਭੁਪਿੰਦਰਾ ਸਾਗਰ।
ਠੀਕ ਠੀਕ ਹੈ। ਜੀ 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 ਠੀਕ ਹੈ।
350 ਹੈਕਟੇਅਰ ਦੀ ਉਹ ਝੀਲ ਸੀ, 350 ਹੈਕਟੇਅਰ, ਠੀਕ ਹੈ ਨਾ, 700 ਕਿੱਲਿਆਂ ਦੀ। ਅੱਜ ਤਾਂ ਉੱਥੇ 7 ਕਿੱਲੇ ਨਹੀਂ ਹੈਗੇ ਉਹਦੇ, ਉਹ ਸਾਫ਼ ਹੀ ਹੋ ਗਿਆ ਸਾਰਾ ਮਾਮਲਾ। ਸਾਨੂੰ ਐਵੇਂ ਦੀ ਚੀਜ਼ਾਂ ਰਿਵਾਈਵ ਕਰਨੀਆਂ ਪੈਣਗੀਆਂ ਜਿਹੜੀਆਂ ਸਾਡੇ ਨਦੀਆਂ ਦਾ ਜਿਹੜਾ ਐਕਸਟਰਾ ਪਾਣੀ ਹੈ ਉਹ ਇਕੱਠਾ ਕਰ ਸਕਣ। ਕਿਤੇ ਨਾ ਕਿਤੇ ਸਾਨੂੰ ਨਾ ਰੀ ਇਨਵੈਂਟ ਕਰਨਾ ਪਏਗਾ ਡਿਵੈਲਪਮੈਂਟ ਦੀ ਪਰਿਭਾਸ਼ਾ ਨੂੰ, ਸਾਨੂੰ ਰੀਡਿਜ਼ਾਈਨ ਕਰਨਾ ਪਏਗੀ ਡਿਵੈਲਪਮੈਂਟ। ਕਿਆ ਡਿਵੈਲਪਮੈਂਟ ਚੱਲੇਗੀ?
ਸਾਨੂੰ ਉਹ ਜਿਹੜੀ ਪਰਿਭਾਸ਼ਾ ਤੁਸੀਂ ਕਹਿ ਰਹੇ ਹੋ ਉਹਦੇ ਸ਼ਾਇਦ ਸਾਨੂੰ ਹੁਣ ਨਦੀਆਂ ਦਾ ਪੱਖ ਦੇਖਣਾ ਪਊ ਪਹਿਲਾਂ, ਸਾਨੂੰ ਉਹ ਪਾਣੀ ਦਾ ਸੁਭਾਅ ਦੇਖਣਾ ਪਊ।
ਪਹਿਲੀ ਗੱਲ ਤਾਂ ਨਦੀਆਂ ਨੂੰ ਜ਼ਿੰਦਾ ਮੰਨਣਾ ਪਏਗਾ। ਨਦੀਆਂ ਜ਼ਿੰਦਾ ਹੋਂਦ ਵਾਲੀਆਂ ਨੇ। ਨਦੀਆਂ ਨੂੰ ਮਾਂ ਇਸੇ ਕਰਕੇ ਬਾਰ-ਬਾਰ ਕਿਹਾ ਗਿਆ ਸਾਡੇ ਇੱਥੇ। ਇਸੇ ਕਰਕੇ ਮੈਨੂੰ ਲੱਗਦਾ ਕਿ ਨਦੀਆਂ ਨੂੰ ਅਸੀਂ ਇਕੱਲਾ ਇੱਕ ਪਾਣੀ ਦਾ ਸੋਮਾ ਮੰਨ ਰਹੇ ਹਾਂ, ਐ ਨਹੀਂ ਹੈਗਾ। ਨਦੀਆਂ ਜੀਵਿਤ ਚੀਜ਼ ਨੇ ਉਹਦੇ ਵਿੱਚ, ਉਹਨਾਂ ਦੇ ਵਿੱਚ ਤਾਂ ਦੇਖੋ, ਇਹ ਹੁਣ ਤੁਸੀਂ ਪਿੱਛੇ ਜਿਹੇ ਫੋਟੋਆਂ ਆ ਰਹੀਆਂ ਸੀ ਕਿ ਰਾਜਸਥਾਨ ਚ ਔਰ ਗੁਜਰਾਤ ਵਿੱਚ ਜਿਨ੍ਹਾਂ ਨਦੀਆਂ 'ਚ ਕਈ ਸਾਲਾਂ ਬਾਅਦ ਬਰਸਾਤਾਂ ਪਾਣੀ ਆਉਂਦਾ, ਉੱਥੇ ਉਹ ਚੁੰਨੜੀ ਚੜਾਉਂਦੇ ਨੇ, ਚੁੰਨੀ ਚੜਾਉਂਦੇ ਨੇ, ਉਹਨੂੰ ਚੂੜਾ ਦਿੰਦੇ ਨੇ, ਬਿਲਕੁਲ ਉਹ ਜਿਵੇਂ ਇੱਕ ਕੁੜੀ ਆਈ ਹੁੰਦੀ ਹੈ ਘਰ 'ਚ, ਉਵੇਂ ਉਹਦਾ ਸਵਾਗਤ ਕਰਦੇ ਨੇ, ਢੋਲ ਨਗਾੜੇ ਵਜਾਉਂਦੇ ਨੇ ਉੱਥੇ। ਮੈਨੂੰ ਲੱਗਦਾ ਹੈਗਾ ਨਦੀਆਂ ਦੇ ਨਾਲ ਸਮਾਜ ਦਾ ਰਿਸ਼ਤਾ ਐ ਸੀ, ਨਦੀਆਂ ਦੇ ਕਿਨਾਰੇ ਸਾਡੀ ਸਭਿਅਤਾਵਾਂ ਪਨਪੀਆਂ ਸੀ ਔਰ ਪੰਜਾਬ ਨਦੀਆਂ ਦੀ ਸਭਿਅਤਾ ਹੈ, ਸਿੰਧੂ ਘਾਟੀ ਦੀ ਸਭਿਅਤਾ ਦਾ ਹੀ ਵਿਸਤਾਰ ਹੈ ਨਾ। ਸਰਸਵਤੀ ਤੇ ਸਿੰਧੂ ਦੀ ਸਭਿਅਤਾ ਹੀ ਪੰਜਾਬ ਹੈ। ਇਸ ਕਰਕੇ ਨਦੀਆਂ ਦਾ ਨਾਲ ਪੰਜਾਬ ਦਾ ਗਹਿਰਾ ਰਿਸ਼ਤਾ ਹੈਗਾ। ਸਾਨੂੰ ਇੰਟਰਨੈਸ਼ਨਲ ਡਿਵੈਲਪਮੈਂਟ ਦਾ ਮਾਡਲ, ਉਹ ਮਾਡਲ ਜਿਹਦੇ ਵਿੱਚ ਨਦੀਆਂ ਦੀ ਕੋਈ ਅਹਿਮੀਅਤ ਨਹੀਂ, ਉਸ ਮਾਡਲ ਨਾਲ ਅਸੀਂ ਕਰ ਲਿਆ। 70-80 ਸਾਲ ਅਸੀਂ ਉਹਨਾਂ ਚਲਾ ਲਏ, ਹੁਣ ਜਿੰਨੇ ਕੁ ਹੋ ਗਿਆ ਹੋ ਗਿਆ। ਸਾਨੂੰ ਹੁਣ ਵਾਪਸ ਜਾਣਾ ਚਾਹੀਦਾ, ਵਾਪਸ ਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਇਹਦੇ 'ਚ ਮੈਂ ਆਖਰੀ ਗੱਲ ਕਹਾਂਗਾ, ਕੋਈ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਘੱਟੋ ਘੱਟ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਔਰ ਜਿੰਨੀਆਂ ਸਮਾਜਿਕ ਧਿਰਾਂ ਨੇ, ਇਹਦੇ 'ਚ ਇੱਕ ਸੋਸ਼ੋ ਪੋਲੀਟੀਕਲ ਕੰਸੈਂਸਸ ਬਣਾਉਣ ਦੀ ਲੋੜ ਹੈ। ਇਹਦੇ 'ਚ ਇੱਕ ਸਹਿਮਤੀ ਹੋਣੀ ਚਾਹੀਦੀ ਹੈ। ਇਹ ਪੰਜਾਬ ਦੀ ਹੋਂਦ ਦੀ ਗੱਲ ਹੈ, ਪੰਜਾਬ ਦੀ ਜਿਹਨੂੰ ਕਹਿੰਦੇ ਕਿ ਸਭਿਅਤਾ ਨੂੰ ਬਚਾਉਣ ਦੀ ਗੱਲ ਹੈਗੀ ਹੈ। ਔਰ ਇਹਦੇ 'ਚ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਉਹ ਕਿਵੇਂ ਰਹਿਣਗੀਆਂ, ਉਹ ਕਿਵੇਂ ਦਾ ਪਾਣੀ ਦੇ ਸੋਮੇ ਦਾ ਹੋਏਗਾ, ਇਹਦੇ ਬਾਰੇ ਗੱਲ ਕਰਨ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਧੰਨਵਾਦ।
ਦੱਤ ਸਾਹਿਬ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਨਸਲਾਂ, ਪੰਜਾਬ ਦਾ ਵਜੂਦ ਉਹਨੂੰ ਬਚਾਉਣ ਦੀ ਲੋੜ ਹੈ, ਪਰ ਉਹਨੂੰ ਬਚਾਉਣ ਦੇ ਲਈ ਹੁਣ ਕਿਸ ਤਰ੍ਹਾਂ ਦੇ ਉਪਰਾਲੇ ਹੋਰ ਕੀਤੇ ਜਾਣਗੇ, ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।